ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, Dhan Dhan Baba Deep Singh Ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singh Ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੇ ਭੈਣ ਭਰਾਵਾਂ ਨੂੰ ਪੈਸੇ ਦੀ ਪ੍ਰੋਬਲਮ ਹੈ, ਕਈ ਵਾਰ ਤਾਂ ਖਾਲਸਾ ਜੀ ਆਪਣੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਮਨੁੱਖ ਇੱਕ ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਪਰ ਖਾਲਸਾ ਜੀ, ਅੱਜ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਉਹ ਸਿਰਫ ਤੇ ਸਿਰਫ ਪੈਸੇ ਨੂੰ ਲੈ ਕੇ ਹੀ ਕਰਾਂਗੇ। ਜਿਹੜੇ ਵੀ ਘਰਾਂ ਦੇ ਵਿੱਚ ਪੈਸੇ ਦੀ ਦਿੱਕਤ ਚੱਲ ਰਹੀ ਹੈ ਜਾਂ ਪੈਸਾ ਨਹੀਂ ਰੁਕਦਾ, ਜਾਂ ਫਿਰ ਖਾਲਸਾ ਜੀ ਉਹ ਮਨੁੱਖ ਜਿਹੜੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਪਰ ਘਰ ਦੇ ਵਿੱਚ ਪੈਸਾ ਫਿਰ ਵੀ ਨਹੀਂ ਰੁਕਦਾ। ਪੈਸਾ ਲੈ ਕੇ ਆਈਦਾ ਪਰ ਪਤਾ ਨਹੀਂ ਕਿੱਥੇ ਚਲਾ ਜਾਂਦਾ ਹੈ। ਕਹਿਣ ਦਾ ਭਾਵ ਕਿ ਪੈਸੇ ਨਾਲ ਉਹਨਾਂ ਦੇ ਘਰ ਵਿੱਚ ਬਰਕਤ ਹੀ ਨਹੀਂ ਰਹਿੰਦੀ। ਇਸੇ ਲਈ ਅੱਜ ਅਸੀਂ ਤੁਹਾਡੇ ਲਈ ਛੋਟਾ ਜਿਹਾ ਉਪਾਅ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਪੈਸੇ ਦੇ ਸੰਬੰਧੀ ਜੋ ਵੀ ਮੁਸ਼ਕਿਲ ਹੈ ਉਹ ਹੱਲ ਹੋ ਜਾਵੇਗੀ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਬਰਕਤ ਨਹੀਂ ਪੈਂਦੀ ਜਾਂ ਤੁਹਾਡੇ ਘਰ ਪੈਸਾ ਨਹੀਂ ਰੁਕਦਾ, ਤੁਹਾਡੇ ਘਰ ਬਰਕਤ ਵੀ ਪੈਣੀ ਸ਼ੁਰੂ ਹੋ ਜਾਵੇਗੀ ਇਸ ਉਪਾਅ ਨੂੰ ਕਰਨ ਦੇ ਨਾਲ, ਜੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਕਈ ਵਾਰ ਆਪਣੇ ਨਾਲ ਇੱਦਾਂ ਹੁੰਦਾ ਹੈ ਕਿ ਸਵੇਰ ਦੇ ਸਮੇਂ ਆਪਣਾ ਜਿਹੜਾ ਪਰਸ ਹੈ ਉਹ ਪੈਸਿਆਂ ਦੇ ਨਾਲ ਭਰਿਆ ਹੁੰਦਾ ਹੈ, ਪਰ ਸ਼ਾਮ ਨੂੰ ਉਹ ਪਰਸ ਖਾਲੀ ਹੋ ਜਾਂਦਾ ਹੈ। ਪਤਾ ਹੀ ਨਹੀਂ ਲੱਗਦਾ ਕਿ ਪੈਸਾ ਕਿੱਥੇ ਚਲਾ ਗਿਆ ਤੇ ਕਿੱਥੋਂ ਆਇਆ ਸੀ। ਜਿਸ ਘਰ ਦੇ ਵਿੱਚ ਇੱਕ ਹੀ ਮਨੁੱਖ ਕਮਾਉਣ ਵਾਲਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਕਿਸੇ ਇਸ ਚੀਜ਼ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਉਹ ਸੋਚਦਾ ਹੈ ਕਿ ਮੈਂ ਇੰਨੀ ਜ਼ਿਆਦਾ ਮਿਹਨਤ ਵੀ ਕਰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਦੇ ਵਿੱਚ ਜੁਟਿਆ ਰਹਿੰਦਾ ਹਾਂ, ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਘਰਦਿਆਂ ਦੇ ਖਰਚੇ ਨੂੰ ਸਭ ਕੁਝ ਨੂੰ ਮਿਲਾ ਕੇ ਬਿਲਕੁਲ ਵੀ ਪੂਰਾ ਨਹੀਂ ਹੁੰਦਾ। ਇਸੇ ਤਰ੍ਹਾਂ ਜੇਕਰ ਅੱਜ ਕੱਲ੍ਹ ਦੇ ਸਮੇਂ ਵਿੱਚ ਆਪਾਂ ਕਿਸੇ ਰਿਸ਼ਤੇਦਾਰ ਜਾਂ ਭੈਣ ਭਰਾਵਾਂ ਦੇ ਕੋਲੋਂ ਪੈਸਾ ਮੰਗਣ ਵੀ ਜਾਂਦੇ ਹਾਂ, ਕਦੇ ਵੀ ਤੁਸੀਂ ਦੇਖਿਆ ਹੋਵੇਗਾ ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਤੇ ਅੱਜ ਕੱਲ੍ਹ ਦੇ ਸਮੇਂ ਵਿੱਚ ਪੈਸਾ ਹੀ ਹਰ ਇੱਕ ਚੀਜ਼ ਨੂੰ ਪੈਸੇ ਨਾਲ ਹੀ ਪਾਵਰ ਹੈ। ਜਿਸ ਦੇ ਕੋਲ ਪੈਸਾ ਹੈ ਉਸ ਦੀ ਹੀ ਕਦਰ ਹੁੰਦੀ ਹੈ, ਜਿਸ ਦੇ ਕੋਲ ਪੈਸਾ ਨਹੀਂ ਹੈ ਉਸ ਦੀ ਕਦਰ ਕਦੇ ਨਹੀਂ ਹੁੰਦੀ। ਤੇ ਇਸੇ ਤਰ੍ਹਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਸਾਂਝੀ ਕਰਨ ਲੱਗੇ ਹਾਂ। ਇਸ ਦੇ ਵਿੱਚ ਤੁਸੀਂ ਆਪਣੇ ਹੀ ਘਰ ਦੇ ਵਿੱਚ ਦੋ ਲੌਂਗਾਂ ਨੂੰ ਇੱਕ ਅਜਿਹੀ ਜਗ੍ਹਾ ਤੇ ਛੁਪਾ ਕੇ ਰੱਖਣਾ ਹੈ, ਜਿਸ ਨੂੰ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਪੈਸੇ ਸੰਬੰਧੀ ਜੋ ਵੀ ਮੁਸ਼ਕਿਲ ਹੈ, ਉਹ ਤੁਹਾਡੀ ਸਾਰੀ ਪਰੇਸ਼ਾਨੀ ਦੂਰ ਹੋ ਜਾਵੇਗੀ। ਤੇ ਪੈਸਾ ਜਿਸ ਦੇ ਕੋਲ ਹੈ, ਅੱਜ ਕੱਲ੍ਹ ਦੇ ਸਮੇਂ ਵਿੱਚ ਉਸ ਦੇ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ। ਜਿਸ ਦੇ ਘਰ ਪੈਸਾ ਹੈ, ਜਿਸ ਦੇ ਕੋਲ ਪੈਸਾ ਨਹੀਂ ਹੈ, ਉਸ ਘਰ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਚੱਲਦਾ ਰਹਿੰਦਾ ਹੈ, ਕਿਉਂਕਿ ਉਹ ਘਰ ਦੀਆਂ ਜ਼ਰੂਰਤਾਂ ਨੂੰ ਨਹੀਂ ਪੂਰੀਆਂ ਕਰ ਸਕਦਾ। ਜਿਸ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਬਹੁਤ ਜ਼ਿਆਦਾ ਰਹਿੰਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਤੁਸੀਂ ਕਰੋਗੇ, ਉਹ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਦੋਂ ਕਰਨਾ ਹੈ ਤੇ ਕਿਸ ਟਾਈਮ ਕਰਨਾ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੱਜ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਉਹ ਤੁਸੀਂ ਲੌਂਗ ਦਾ ਕਰਨਾ ਹੈ ਤੇ ਸਹੀ ਗੱਲ ਦਾ ਇਹੀ ਧਿਆਨ ਰੱਖਣਾ ਹੈ, ਬਸ ਗੱਲ ਦਾ ਇਹੀ ਧਿਆਨ ਰੱਖਣਾ ਹੈ, ਤੁਸੀਂ ਲੌਂਗ ਲੈਣੇ ਨੇ ਉਪਾਅ ਕਰਨ ਦੇ ਲਈ। ਉਹ ਲੌਂਗ ਸਾਫ਼ ਸੁਥਰੇ ਹੋਣੇ ਚਾਹੀਦੇ ਨੇ ਤੇ ਉਹਨਾਂ ਦੇ ਉੱਪਰ ਫੁੱਲ ਵੀ ਹੋਣਾ ਚਾਹੀਦਾ। ਫੁੱਲ ਤੋਂ ਬਗੈਰ ਲੌਂਗ ਨਹੀਂ ਲੈਣੇ, ਟੁੱਟੇ ਫੁੱਟੇ ਲੌਂਗ ਨਹੀਂ ਲੈਣੇ। ਜੇਕਰ ਤੁਸੀਂ ਟੁੱਟੇ ਫੁੱਟੇ ਜਾਂ ਫੁੱਲ ਤੋਂ ਬਿਨਾਂ ਲੌਂਗ ਲੈਂਦੇ ਹੋ ਤਾਂ ਇਸ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ। ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ। ਬਸ ਇੱਕ ਸੌਖਾ ਜਿਹਾ ਤੇ ਸਿੰਪਲ ਉਪਾਅ ਹੈ। ਇਸ ਦੇ ਲਈ ਸਾਨੂੰ ਚਾਹੀਦਾ ਕੀ ਹੈ? ਦੋ ਲੌਂਗ ਚਾਹੀਦੇ ਨੇ, ਇੱਕ ਛੋਟਾ ਜਿਹਾ ਟੁਕੜਾ ਲਾਲ ਕੱਪੜੇ ਦਾ ਚਾਹੀਦਾ। ਉਹ ਲਾਲ ਕੱਪੜੇ ਦਾ ਟੁਕੜਾ ਓਨਾ ਕੁ ਲਓ ਜਿਸ ਦੇ ਵਿੱਚ ਤੁਸੀਂ ਲੌਂਗ ਨੂੰ ਲਪੇਟ ਸਕੋ। ਇਸ ਉਪਾਅ ਨੂੰ ਕਰਨ ਲਈ ਸਭ ਤੋਂ ਪਹਿਲਾਂ ਇੱਕ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਖਾਸ ਕਰਕੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤਾਂ ਤੁਸੀਂ ਆਪਣੇ ਸਿਰਫ ਪਰਿਵਾਰ ਦੇ ਮੈਂਬਰਾਂ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਇਸ ਉਪਾਅ ਬਾਰੇ ਨਹੀਂ ਦੱਸਣਾ। ਬਿਲਕੁਲ ਵੀ ਪਤਾ ਨਹੀਂ ਲੱਗਣਾ ਚਾਹੀਦਾ ਕਿਸੇ ਹੋਰ ਨੂੰ ਵੀ ਵੀ ਤੁਸੀਂ ਆਪਣੇ ਘਰ ਦੇ ਵਿੱਚ ਇਹ ਉਪਾਅ ਕੀਤਾ ਹੈ, ਕਿਉਂਕਿ ਕੁਝ ਭੈਣਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਗੱਲ ਨਹੀਂ ਪਚਦੀ। ਉਹ ਦੱਸ ਦਿੰਦੀਆਂ ਨੇ ਕਿ ਉਹਨਾਂ ਦੇ ਘਰ ਵਿੱਚ ਇਸ ਉਪਾਅ ਦੇ ਕਰਨ ਨਾਲ ਇਹਨਾਂ ਦੇ ਘਰ ਦੀ ਦਲਿੱਦਰਤਾ ਦੂਰ ਹੋ ਗਈ ਹੈ, ਉਹਨਾਂ ਦੇ ਘਰ ਦੇ ਵਿੱਚ ਮਾਹੌਲ ਪਹਿਲਾਂ ਨਾਲੋਂ ਵਧੀਆ ਹੋ ਗਿਆ ਹੈ। ਇਸ ਤਰ੍ਹਾਂ ਜਦੋਂ ਉਹ ਦੱਸ ਦਿੰਦੇ ਨੇ ਤਾਂ ਉਹਨਾਂ ਨੂੰ ਜਿਹੜਾ ਇਸ ਦਾ ਉਪਾਅ ਦਾ ਜਿਹੜਾ ਫਲ ਹੈ, ਜਿਹੜਾ ਫਾਇਦਾ ਹੈ, ਉਹ ਪੂਰਾ ਸਹੀ ਤਰੀਕੇ ਦੇ ਨਾਲ ਨਹੀਂ ਮਿਲਦਾ। ਜਿਸ ਕਰਕੇ ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਨੂੰ ਇਸ ਦੇ ਕਰਨ ਨਾਲ ਕੋਈ ਫਾਇਦਾ ਨਹੀਂ ਹੋਇਆ। ਇਸ ਚੀਜ਼ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਹੈ। ਤੁਹਾਡੇ ਪਰਿਵਾਰ ਤੋਂ ਇਲਾਵਾ ਇਸ ਉਪਾਅ ਬਾਰੇ ਕਿਸੇ ਤੀਸਰੇ ਨੂੰ ਨਹੀਂ ਪਤਾ ਲੱਗਣ ਦੇਣਾ ਚਾਹੀਦਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਦੋ ਲੌਂਗ ਲੈਣੇ ਨੇ, ਪੂਰੇ ਸਾਬਤ ਹੋਣੇ ਚਾਹੀਦੇ ਨੇ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਤੇ ਤੁਸੀਂ ਇੱਕ ਛੋਟਾ ਜਿਹਾ ਲਾਲ ਕੱਪੜਾ ਲੈਣਾ ਹੈ। ਜੇ ਤੁਸੀਂ ਥੋੜਾ ਜਿਹਾ ਵੱਡਾ ਲੈਂਦੇ ਹੋ ਤਾਂ ਤੁਸੀਂ ਦੋ ਲੌਂਗਾਂ ਨੂੰ ਚੰਗੀ ਤਰ੍ਹਾਂ ਲਪੇਟ ਕੇ ਕਿਸੇ ਨੂੰ ਦੇਖ ਨਾ ਸਕਣ, ਉਸ ਦੀ ਤੁਸੀਂ ਗੱਠ ਵੀ ਮਾਰ ਸਕਦੇ ਹੋ। ਜੇਕਰ ਕੱਪੜਾ ਛੋਟਾ ਹੈ ਤਾਂ ਉਸ ਦੀ ਚੰਗੀ ਤਰ੍ਹਾਂ ਤਹਿ ਲਾ ਕੇ ਉਸ ਨੂੰ ਲਪੇਟ ਕੇ ਰੱਖ ਦਿਓ।
ਲਪੇਟਣ ਤੋਂ ਬਾਅਦ ਇਹਨਾਂ ਲੌਂਗਾਂ ਨੂੰ ਆਪਣੇ ਘਰ ਦੇ ਵਿੱਚ ਉਸ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਦੀ ਨਿਗਾਹ ਨਾ ਪਵੇ, ਜਿਵੇਂ ਕਿ ਘਰ ਦੀ ਤਿਜੋਰੀ 'ਚ ਰੱਖੋ। ਆਪਣੇ ਘਰ ਦੀ ਤਿਜੋਰੀ ਦੇ ਵਿੱਚ ਰੱਖਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਉੱਥੇ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਆਪਣੇ ਘਰ ਦਾ ਜੋ ਕੀਮਤੀ ਸਮਾਨ ਹੈ, ਜਿਸ ਜਗ੍ਹਾ ਤੇ ਰੱਖਦੇ ਹੋ, ਉਸ ਜਗ੍ਹਾ ਦੇ ਵਿੱਚ ਇਹ ਕੱਪੜਾ ਤੇ ਲੌਂਗ ਰੱਖ ਸਕਦੇ ਹੋ। ਇਹ ਜਿਹੜਾ ਲੌਂਗ ਤੇ ਕੱਪੜਾ ਰੱਖਿਆ ਹੈ, ਇਸ ਨੂੰ ਬਾਰ-ਬਾਰ ਕੱਢ ਕੇ ਨਹੀਂ ਦੇਖਣਾ, ਇਹ ਉੱਥੇ ਹੀ ਰੱਖ ਲਓ। ਜਾਂ ਫਿਰ ਜਿੱਥੇ ਆਪਾਂ ਘਰ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਕਿ ਖਾਸ ਹੁੰਦੀਆਂ ਨੇ, ਉੱਥੇ ਇਸ ਚੀਜ਼ ਨੂੰ ਰੱਖ ਦਿਓ, ਕਿਉਂਕਿ ਉਹ ਕਿਸੇ ਦੇ ਨਜ਼ਰ ਨਹੀਂ ਪੈਣਾ ਚਾਹੀਦਾ। ਤੁਸੀਂ ਜਦੋਂ ਇਹ ਚੀਜ਼ ਰੱਖ ਦਿਓ ਤਾਂ ਮੁੜ ਕੇ ਇਸ ਨੂੰ ਭੁੱਲ ਜਾਓ, ਇਸ ਦਾ ਮਨ ਦੇ ਵਿੱਚ ਵਾਰ-ਵਾਰ ਖਿਆਲ ਨਾ ਲੈ ਕੇ ਆਓ। ਅਸੀਂ ਜਿੱਥੇ ਵੀ ਲੌਂਗ ਰੱਖੇ ਨੇ, ਜਿਵੇਂ ਅਸੀਂ ਲਾਲ ਕੱਪੜੇ ਦੇ ਵਿੱਚ ਲੌਂਗ ਰੱਖੇ ਨੇ, ਇਹ ਲਾਲ ਕੱਪੜਾ ਮਾਤਾ ਲਕਸ਼ਮੀ ਜੀ ਨੂੰ ਬਹੁਤ ਪਸੰਦ ਹੈ ਤੇ ਜਿਹੜਾ ਲਾਲ ਕੱਪੜਾ ਹੈ ਅਸੀਂ ਰੱਖਿਆ ਲੌਂਗਾਂ ਦੇ ਵਿੱਚ, ਉਸ ਕੱਪੜੇ ਤੋਂ ਜਿਹੜੀ ਲਕਸ਼ਮੀ ਮਾਤਾ ਜੀ ਆ, ਉਹ ਪ੍ਰਸੰਨ ਹੋ ਕੇ ਸਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਪੈਣੀ ਸ਼ੁਰੂ ਕਰ ਦਿੰਦੀ ਹੈ ਤੇ ਜਿਹੜਾ ਸਾਡੇ ਘਰ ਦੇ ਵਿੱਚ ਪੈਸਾ ਹੈ ਉਹ ਵੀ ਰੁਕਣਾ ਸ਼ੁਰੂ ਹੋ ਜਾਵੇਗਾ। ਜਿੰਨੀਆਂ ਵੀ ਪੈਸੇ ਨੂੰ ਲੈ ਕੇ ਸਮੱਸਿਆਵਾਂ ਨੇ, ਉਹ ਸਾਰੀਆਂ ਸਾਡੀਆਂ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਦਲਿੱਦਰਤਾ ਖਤਮ ਹੋ ਜਾਵੇਗੀ। ਸਾਰੇ ਪਾਸਿਆਂ ਤੋਂ ਪੈਸਾ ਹੀ ਪੈਸਾ ਆਉਣ ਦਾ ਹੀਲਾ ਵਸੀਲਾ ਬਣਿਆ ਰਹੇਗਾ। ਤੇ ਦੂਸਰਾ, ਜੋ ਅਸੀਂ ਦੋ ਲੌਂਗ ਰੱਖੇ ਨੇ, ਲੌਂਗ ਦੇ ਵਿੱਚ ਐਸੀ ਸ਼ਕਤੀ ਹੁੰਦੀ ਹੈ ਜੋ ਕਿ ਇੱਕ ਚੁੰਬਕ ਦੀ ਤਰ੍ਹਾਂ ਹੁੰਦੀ ਹੈ। ਉਹ ਚੁੰਬਕ ਦੀ ਤਰ੍ਹਾਂ ਧਨ ਨੂੰ ਆਪਣੇ ਵੱਲ ਖਿੱਚਦੀ ਹੈ। ਇਸ ਦੇ ਨਾਲ ਲੌਂਗ ਆਪਣੇ ਘਰ ਦੇ ਵਿੱਚ ਜਿੰਨੀ ਵੀ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ ਜਾਂ ਜੋ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ, ਉਹਨਾਂ ਨੂੰ ਘਰ ਦੇ ਵਿੱਚੋਂ ਬਾਹਰ ਕੱਢਣ ਲਈ ਇਹ ਲੌਂਗ ਇੰਨੀ ਸ਼ਕਤੀ ਰੱਖਦੇ ਨੇ। ਇਹ ਸਾਰੀ ਨੈਗੇਟਿਵ ਊਰਜਾ ਨੂੰ ਆਪਣੇ ਵੱਲ ਖਿੱਚ ਲੈਂਦੇ ਨੇ। ਜਿਹੜਾ ਲਾਲ ਕੱਪੜਾ ਹੈ ਉਹ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਦਾ ਹੈ, ਤਾਂ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜਿਹੜੇ ਇਹ ਦੋ ਲੌਂਗ ਰੱਖੇ ਨੇ, ਇਹ ਨੈਗੇਟਿਵ ਐਨਰਜੀ ਨੂੰ ਦੂਰ ਕਰਦੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।